ਮੇਰਾ ਨਾਮ ਤਨੂ ਆ। ਮੈਂ ਜਦੋਂ ਸਕੂਲ 'ਚ ਪੜ੍ਹਦੀ ਸੀ, ਉਦੋਂ ਹੀ ਮੇਰੇ ਪਾਪਾ ਦੀ ਡੈਥ ਹੋ ਗਈ ਸੀ। ਮੇਰੇ ਪਾਪਾ ਨੂੰ ਖੇਤ ਵਿੱਚ ਕਰੰਟ ਲੱਗ ਗਿਆ ਸੀ, ਜਿਸ ਕਰਕੇ ਉਹਨਾਂ ਦੀ ਡੈਥ ਹੋ ਗਈ ਸੀ। ਹੁਣ ਘਰ ਵਿੱਚ ਮੇਰੀ ਮੰਮੀ ਤੇ ਮੈਂ ਤੇ ਮੇਰਾ ਛੋਟਾ ਭਰਾ ਸੀ। ਮੈਂ ਆਪਣੇ ਭਰਾ ਨਾਲੋਂ ਵੱਡੀ ਸੀ। ਹੁਣ ਮੰਮੀ 'ਤੇ ਸਾਰੀ ਜ਼ਿੰਮੇਵਾਰੀ ਆ ਗਈ ਸੀ। ਮੈਂ ਉਦੋਂ 10ਵੀਂ ਕਲਾਸ ਵਿੱਚ ਪੜ੍ਹਦੀ ਸੀ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਤੇ ਮੇਰਾ ਭਰਾ ਉਦੋਂ 5ਵੀਂ ਕਲਾਸ 'ਚ ਪੜ੍ਹਦਾ ਸੀ। ਹੁਣ ਮੇਰੇ ਨਾਨਾ ਨਾਨੀ ਸਾਡੇ ਕੋਲ ਰਹਿਣ ਲੱਗ ਗਏ ਸੀ, ਕਿਉਂਕਿ ਮੰਮੀ ਨੂੰ ਇਕੱਲੀ ਨੂੰ ਔਖਾ ਸੀ। ਮੰਮੀ ਹਜੇ ਜਵਾਨ ਪਈ ਸੀ। ਮੰਮੀ ਨੂੰ ਇਕੱਲੀ ਨੂੰ ਕਿਤੇ ਵੀ ਜਾਣ ਆਉਣ ਦਾ ਬੜਾ ਔਖਾ ਹੋ ਜਾਂਦਾ ਸੀ। ਇਸ ਕਰਕੇ ਨਾਨਾ ਜੀ ਘਰ ਦੇ ਸਾਰੇ ਕੰਮ ਕਰ ਦਿੰਦੇ ਸੀ, ਕਿਉਂਕਿ ਨਾਨਾ ਜੀ ਅਜੇ ਸਿਹਤ ਪੱਖੋਂ ਸਹੀ ਸੀ। ਇਸ ਤਰ੍ਹਾਂ ਹੀ ਸਾਡਾ ਟਾਈਮ ਪਾਸ ਹੁਣ ਨਾਨਾ ਨਾਨੀ ਨਾਲ ਹੋ ਜਾਂਦਾ ਸੀ। ਮੈਂ ਆਪਣੇ ਨਾਨਾ ਨਾਨੀ ਨਾਲ ਬੜਾ ਪਿਆਰ ਕਰਦੀ ਸੀ। ਜਦੋਂ ਮੇਰੇ ਪਾਪਾ ਦੀ ਡੈਥ ਹੋਈ ਸੀ ਤਾਂ ਮੈਂ ਬਹੁਤ ਜ਼ਿਆਦਾ ਰੋਈ ਸੀ, ਕਿਉਂਕਿ ਮੇਰਾ ਪਾਪਾ ਨਾਲ ਬੜਾ ਪਿਆਰ ਸੀ। ਪਾਪਾ ਮੇਰਾ ਬੜਾ ਮੋਹ ਕਰਦੇ ਸੀ ਤੇ ਮੈਂ ਕਾਫੀ ਟਾਈਮ ਆਪਣੇ ਪਾਪਾ ਨੂੰ ਭੁੱਲ ਨਹੀਂ ਸਕੀ। ਹੁਣ ਇਸ ਗੱਲ ਨੂੰ 1 ਸਾਲ ਹੋ ਗਿਆ ਸੀ। ਹੁਣ ਮੈਂ 11ਵੀਂ ਕਲਾਸ ਵਿੱਚ ਹੋ ਗਈ ਸੀ। ਸਾਡੇ ਘਰ ਦੀ ਹਾਲਤ ਵੀ ਇੰਨੀ ਚੰਗੀ ਨਹੀਂ ਸੀ। ਸਾਡੇ ਸਿਰ ਇੰਨਾ ਕਰਜ਼ਾ ਸੀ ਕਿ ਜ਼ਮੀਨ ਸਾਰੀ ਕਰਜ਼ੇ ਵਿੱਚ ਹੀ ਚਲੀ ਗਈ ਸੀ। ਮੇਰਾ ਭਰਾ ਅਜੇ ਛੋਟਾ ਸੀ। ਘਰ ਵਿੱਚ ਕਮਾਈ ਕਰਨ ਦਾ ਸਾਧਨ ਕੋਈ ਵੀ ਨਹੀਂ ਸੀ। ਸਾਡੇ ਕੋਲ ਸਿਰਫ 1 ਕਿੱਲਾ ਬਚਿਆ ਸੀ, ਜਿਹਦੇ ਸਹਾਰੇ ਅਸੀਂ ਆਪਣੀ ਜ਼ਿੰਦਗੀ ਕੱਟ ਰਹੇ ਸੀ। ਉਧਰ ਨਾਨਾ ਨਾਨੀ ਵੀ ਸਾਡੀ ਕਾਫੀ ਹੈਲਪ ਕਰਦੇ ਸੀ, ਕਿਉਂਕਿ ਮੇਰੇ ਨਾਨਕੇ ਕਾਫੀ ਅਮੀਰ ਸੀ, ਉਹੀ ਸਾਡੇ ਘਰ ਦਾ ਸਾਰਾ ਖਰਚਾ ਚਲਾਉਂਦੇ ਸੀ। ਮੇਰੇ ਮਾਮਾ ਮਾਮੀ ਵੀ ਬੜੇ ਚੰਗੇ ਸੀ, ਉਹ ਵੀ ਸਾਡੀ ਬੜੀ ਮਦਦ ਕਰਦੇ ਸੀ। ਉਹ ਜਦੋਂ ਵੀ ਆਉਂਦੇ ਸੀ ਤਾਂ ਕਾਫੀ ਸਾਰਾ ਸਮਾਨ ਲੈ ਕੇ ਆਉਂਦੇ ਸੀ। ਇਸ ਤਰ੍ਹਾਂ ਸਾਡਾ ਵਧੀਆ ਟਾਈਮ ਲੰਘੀ ਜਾਂਦਾ ਸੀ। ਨਾਨਾ ਜੀ ਇਹੀ ਚਾਹੁੰਦੇ ਸੀ ਕਿ ਬਸ 12 ਪੜ੍ਹਾ ਕੇ ਕੁੜੀ ਦਾ ਵਿਆਹ ਕਰ ਦਿੱਤਾ ਜਾਵੇ, ਕਿਉਂਕਿ ਨਾਨਾ ਜੀ ਜ਼ਮਾਨੇ ਤੋਂ ਡਰਦੇ ਸੀ। ਉਹ ਹਮੇਸ਼ਾ ਕਹਿੰਦੇ ਸੀ ਕਿ ਧੀਆਂ ਤਾਂ ਟਾਈਮ ਸਿਰ ਆਪਣੇ ਘਰ ਚਲੀਆਂ ਜਾਣ ਤਾਂ ਠੀਕ ਆ, ਪਰ ਮੈਂ ਚਾਹੁੰਦੀ ਸੀ ਕਿ ਮੈਂ ਪੜ੍ਹ ਲਿਖ ਕੇ ਕੋਈ ਨੌਕਰੀ ਕਰਾਂ ਤੇ ਆਪਣੀ ਮੰਮੀ ਨੂੰ ਭੋਰਾ ਸੁੱਖ ਦੇਵਾਂ। ਪਰ ਨਾਨਾ ਜੀ ਕਹਿੰਦੇ ਸੀ ਕਿ ਪੁੱਤ, ਤੈਨੂੰ ਨਹੀਂ ਪਤਾ, ਜਿਨ੍ਹਾਂ ਦੇ ਪਿਓ ਨਹੀਂ ਜਿਉਂਦੇ ਹੁੰਦੇ ਤੇ ਭਰਾ ਛੋਟੇ ਹੁੰਦੇ, ਲੋਕ ਉਹਨਾਂ ਨੂੰ ਬੁਰੀਆਂ ਨਜ਼ਰਾਂ ਨਾਲ ਤੱਕਦੇ ਨੇ। ਇਸ ਕਰਕੇ ਨਾਨਾ ਜੀ ਮੇਰੇ ਵਿਆਹ ਦੀਆਂ ਗੱਲਾਂ ਕਰਦੇ ਰਹਿੰਦੇ ਸੀ। ਕਈ ਵਾਰ ਮੈਂ ਆਪਣੇ ਨਾਨੇ ਨਾਲ ਇਸ ਗੱਲ ਪਿੱਛੇ ਲੜ ਪੈਂਦੀ ਸੀ, ਪਰ ਜਦੋਂ ਉਹ ਮੈਨੂੰ ਸਾਰਾ ਕੁਝ ਸਮਝਾਉਂਦੇ ਸੀ ਤਾਂ ਮੈਂ ਸਮਝ ਜਾਂਦੀ ਸੀ, ਕਿਉਂਕਿ ਮੈਂ ਆਪਣੀ ਮੰਮੀ ਨੂੰ ਸ਼ੁਰੂ ਤੋਂ ਹੀ ਤੰਗੀ ਕੱਟਦੇ ਹੋਏ ਦੇਖਿਆ ਸੀ। ਉਹ ਪਾਪਾ ਦੇ ਜਿਉਂਦੇ ਤੋਂ ਵੀ ਤੰਗੀ ਹੀ ਕੱਟਦੇ ਸੀ। ਪਾਪਾ ਹਮੇਸ਼ਾ ਮੰਮੀ ਨੂੰ ਕਹਿੰਦੇ ਸੀ ਕਿ ਬਸ ਥੋੜ੍ਹਾ ਟਾਈਮ ਹੋਰ ਆ, ਫਿਰ ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕਰੂੰਗਾ। ਪਰ ਪਾਪਾ ਨੂੰ ਕੀ ਪਤਾ ਸੀ ਉਦੋਂ ਤੱਕ ਜ਼ਿੰਦਗੀ ਨੇ ਖਤਮ ਹੋ ਜਾਣਾ ਆ। ਇਸ ਤਰ੍ਹਾਂ ਹੀ ਹੁਣ ਮੈਂ 11ਵੀਂ ਦੇ ਪੇਪਰ ਦੇ ਚੁੱਕੀ ਸੀ। ਮੈਂ ਨਾਨਾ ਜੀ ਨੂੰ ਕਈ ਵਾਰ ਕਿਹਾ ਸੀ ਕਿ ਮੈਨੂੰ 12ਵੀਂ ਤੋਂ ਬਾਅਦ ਕੋਰਸ ਕਰਵਾ ਦਿਓ, ਤਾਂ ਨਾਨਾ ਜੀ ਮੈਨੂੰ ਇਹ ਕਹਿ ਕੇ ਟਾਲ ਦਿੰਦੇ ਸੀ, ਪੁੱਤ ਤੇਰੇ ਸਹੁਰੇ ਇਹੋ ਜਿਹੇ ਲੱਭਾਂਗੇ ਜੋ ਤੈਨੂੰ ਪੜ੍ਹਾਈ ਕਰਾ ਦੇਣ, ਤੂੰ ਉੱਥੇ ਆਪਣਾ ਪੜ੍ਹਾਈ ਵਾਲਾ ਸ਼ੌਂਕ ਪੂਰਾ ਕਰ ਲਵੀਂ। ਇੱਥੇ ਆਪਣੀ ਮਾਂ ਵੱਲ ਵੇਖ ਕੇ ਤੈਨੂੰ ਵਿਆਹ ਕਰਾਉਣਾ ਪੈਣਾ, ਕਿਉਂਕਿ ਤੇਰੀ ਮਾਂ ਇਕੱਲੀ ਕੁਝ ਨਹੀਂ ਕਰ ਸਕਦੀ। ਮੇਰਾ ਕੀ ਪਤਾ ਮੈਂ ਕਦੋਂ ਅੱਖਾਂ ਮੀਟ ਜਾਂ, ਇਸ ਕਰਕੇ ਤੈਨੂੰ 12 ਪੜ੍ਹਾ ਕੇ ਵਿਆਹ ਦੇਵਾਂਗੇ ਤੇ ਆਪਣੇ ਸਹੁਰੇ ਘਰ ਜਾ ਕੇ ਤੂੰ ਅੱਗੇ ਪੜ੍ਹਾਈ ਕਰ ਲਵੀਂ। ਪਰ ਮੈਂ ਨਾਨਾ ਜੀ ਨੂੰ ਕਹਿੰਦੀ ਸੀ ਕੀ ਪਤਾ ਮੈਨੂੰ ਸਹੁਰੇ ਕਿੱਦਾਂ ਦੇ ਮਿਲਣਗੇ, ਉਹ ਮੈਨੂੰ ਅੱਗੇ ਪੜ੍ਹਾਈ ਕਰਾਉਣਗੇ ਵੀ ਜਾਂ ਨਹੀਂ। ਨਾਨਾ ਜੀ ਕਹਿੰਦੇ ਸੀ, ਕੋਈ ਗੱਲ ਨਹੀਂ, ਆਪਾਂ ਇਹੋ ਜਿਹਾ ਹੀ ਘਰ ਵੇਖਾਂਗੇ ਜੋ ਆਪ ਪੜ੍ਹੇ ਲਿਖੇ ਹੋਣ ਤੇ ਤੈਨੂੰ ਵੀ ਅੱਗੇ ਪੜ੍ਹਾਈ ਕਰਵਾ ਦੇਣ। ਫਿਰ ਮੈਂ ਚੁੱਪ ਕਰ ਜਾਂਦੀ ਸੀ। ਅਸੀਂ ਨਾਨਕੇ ਵੀ ਕਈ ਕਈ ਦਿਨ ਲਾ ਆਉਂਦੇ ਸੀ। ਮਾਮਾ ਮਾਮੀ ਸਾਨੂੰ ਲੈ ਜਾਂਦੇ ਸੀ ਤੇ ਕਦੇ-ਕਦੇ ਅਸੀਂ ਸਾਰੇ ਚਲੇ ਜਾਂਦੇ ਸੀ, ਛੁੱਟੀਆਂ ਉੱਥੇ ਕੱਟ ਕੇ ਆਉਂਦੇ ਸੀ। ਇਸ ਤਰ੍ਹਾਂ ਹੁਣ ਮੈਂ ਪਲੱਸ 2 ਵੀ ਪੂਰੀ ਕਰ ਲਈ ਸੀ। ਹੁਣ ਮੇਰੇ ਨਾਨਾ ਜੀ ਮੇਰੇ ਲਈ ਰਿਸ਼ਤਾ ਦੇਖਣ ਲੱਗ ਪਏ ਸੀ। ਮੰਮੀ ਤਾਂ ਚਾਹੁੰਦੀ ਸੀ ਕਿ ਅੱਗੇ BA ਕਰਨ ਲਾ ਦੇਵਾਂ, ਪਰ ਨਾਨਾ ਜੀ ਇਸ ਗੱਲ ਨੂੰ ਨਹੀਂ ਮੰਨਦੇ ਸੀ, ਕਿਉਂਕਿ ਨਾਨਾ ਜੀ ਆਪ ਵੀ ਬਿਰਧ ਸੀ। ਬਸ ਉਹ ਜ਼ਮਾਨੇ ਤੋਂ ਡਰਦੇ ਮਾਰੇ ਮੈਨੂੰ ਛੇਤੀ ਵਿਆਹੁਣਾ ਚਾਹੁੰਦੇ ਸੀ, ਕਿਉਂਕਿ ਉਹ ਮੰਮੀ ਦੀ ਟੈਨਸ਼ਨ ਬਹੁਤ ਲੈਂਦੇ ਸੀ ਕਿ ਬਾਅਦ ਵਿੱਚ ਉਹ ਇਕੱਲੀ ਕੀ ਕਰੂਗੀ। ਇਸ ਤਰ੍ਹਾਂ ਮੇਰੇ ਲਈ ਕਈ ਰਿਸ਼ਤੇ ਵੇਖੇ। ਨਾਨਾ ਜੀ ਆਪ ਮੇਰੇ ਲਈ ਵਧੀਆ ਰਿਸ਼ਤਾ ਵੇਖਣਾ ਚਾਹੁੰਦੇ ਸੀ। ਉਹ ਚਾਹੁੰਦੇ ਸੀ ਕਿ ਮੈਂ ਆਪਣੇ ਹੱਥੀਂ ਇਹਦਾ ਵਿਆਹ ਕਰਕੇ ਜਾਵਾਂ। ਮੇਰੇ ਨਾਨਾ ਜੀ ਦੇ ਦੋਸਤ ਨੇ ਮੇਰੇ ਲਈ ਇੱਕ ਰਿਸ਼ਤੇ ਦੀ ਦੱਸ ਪਾਈ, ਜੋ ਕਿ ਮੁੰਡਾ BA ਤੱਕ ਪੜ੍ਹਿਆ ਹੋਇਆ ਸੀ ਤੇ ਉਹਨੇ ਕੰਪਿਊਟਰ ਦਾ ਕੋਰਸ ਵੀ ਕੀਤਾ ਹੋਇਆ ਸੀ। ਉਹ ਬਸ ਜੋਬ ਦੇਖ ਰਿਹਾ ਸੀ। ਮਤਲਬ ਉਹ ਮੇਰੇ ਨਾਲੋਂ 2-3 ਸਾਲ ਵੱਡਾ ਸੀ। ਨਾਨਾ ਜੀ ਕਹਿੰਦੇ, ਮੁੰਡਾ ਸੈਟਲ ਆ, ਉਹਨੇ ਅੱਜ ਨਹੀਂ ਤਾਂ ਕੱਲ੍ਹ ਸੈੱਟ ਹੋ ਹੀ ਜਾਣਾ, ਇਸ ਕਰਕੇ ਰਿਸ਼ਤਾ ਚੰਗਾ ਆ, ਆਪਾਂ ਗੱਲ ਅੱਗੇ ਵਧਾ ਲੈਂਦੇ ਹਾਂ। ਪਰ ਮੇਰਾ ਅਜੇ ਵਿਆਹ ਕਰਾਉਣ ਨੂੰ ਮਨ ਨਹੀਂ ਕਰਦਾ ਸੀ, ਪਰ ਮੈਂ ਮਜਬੂਰੀ ਨੂੰ ਵੇਖਦੇ ਹੋਏ ਰਿਸ਼ਤੇ ਲਈ ਹਾਂ ਕਰ ਦਿੱਤੀ। ਸਾਰਾ ਪਰਿਵਾਰ ਬੜਾ ਖੁਸ਼ ਸੀ। ਮੁੰਡੇ ਦੇ ਪਰਿਵਾਰ ਵਿੱਚ ਮੁੰਡੇ ਦੇ ਚਾਚਾ ਚਾਚੀ, ਮੰਮੀ ਡੈਡੀ, ਦਾਦਾ ਦਾਦੀ ਤੇ ਮੁੰਡੇ ਦੀ ਇੱਕ ਭੈਣ ਸੀ ਤੇ ਚਾਚੇ ਦੇ 2 ਜਵਾਕ ਸੀ ਜੋ ਛੋਟੇ ਸੀ। ਚਾਚਾ ਚਾਚੀ ਅਜੇ ਜਵਾਨ ਪਏ ਸੀ। ਉਹਨਾਂ ਦਾ ਪਰਿਵਾਰ ਕਾਫੀ ਵੱਡਾ ਸੀ ਤੇ ਮੰਮੀ ਕਹਿਣ ਲੱਗੀ ਕਿ ਇੰਨੇ ਵੱਡੇ ਪਰਿਵਾਰ ਵਿੱਚ ਇਹਨੂੰ ਔਖਾ ਹੋ ਜਾਊਗਾ। ਤਾਂ ਨਾਨਾ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਆਪਣੇ ਜਵਾਕਾਂ ਵਾਂਗ ਰੱਖਣਗੇ, ਤੂੰ ਫਿਕਰ ਨਾ ਕਰ। ਕਿਤੇ ਛੋਟੇ ਪਰਿਵਾਰ 'ਚ ਵਿਆਹਾਂਗੇ ਤਾਂ ਇਕੱਲੀ ਸਿਰ ਜ਼ਿੰਮੇਵਾਰੀ ਪੈ ਜਾਊਗੀ, ਹੁਣ ਵੱਡੇ ਪਰਿਵਾਰ ਵਿੱਚ ਜਾਊਗੀ ਤਾਂ ਇਹਨੂੰ ਕਿਸੇ ਚੀਜ਼ ਦਾ ਕੋਈ ਫਿਕਰ ਨਹੀਂ ਹੋਊਗਾ। ਨਾਲੇ ਮੇਰੀ ਮੁੰਡੇ ਵਾਲਿਆਂ ਨਾਲ ਗੱਲ ਹੋਈ ਸੀ, ਉਹ ਅੱਗੇ ਪੜ੍ਹਾਈ ਕਰਾਉਣ ਲਈ ਤਿਆਰ ਨੇ, ਕਿਉਂਕਿ ਮੁੰਡਾ ਵੀ ਪੜ੍ਹਿਆ ਲਿਖਿਆ। ਤਾਂ ਫਿਰ ਮੰਮੀ ਵੀ ਇਸ ਰਿਸ਼ਤੇ ਲਈ ਮੰਨ ਗਈ ਸੀ। ਇਸ ਤਰ੍ਹਾਂ ਹੀ ਮੇਰੀ ਦੇਖ ਦਿਖਾਈ ਹੋ ਗਈ ਸੀ ਤੇ ਮੇਰਾ ਰਿਸ਼ਤਾ ਪੱਕਾ ਹੋ ਗਿਆ ਸੀ। ਸਾਰਾ ਪਰਿਵਾਰ ਬਹੁਤ ਖੁਸ਼ ਸੀ, ਕਿਉਂਕਿ ਮੁੰਡੇ ਵਾਲੇ ਮੈਨੂੰ ਬੜਾ ਪਿਆਰ ਕਰ ਰਹੇ ਸੀ। ਮੁੰਡੇ ਦੀ ਮਾਂ ਜਾਣੀ ਕਿ ਮੇਰੀ ਸੱਸ ਮੈਨੂੰ ਆਪਣੀਆਂ ਧੀਆਂ ਵਾਂਗ ਪਿਆਰ ਕਰ ਰਹੀ ਸੀ। ਉਹ ਕਹਿ ਰਹੀ ਸੀ ਕਿ ਇਹ ਛੋਟੀ ਜਿਹੀ ਆ ਤੇ ਮੈਨੂੰ ਤਾਂ ਇਹਦਾ ਬੜਾ ਪਿਆਰ ਆ ਰਿਹਾ। ਤੇ ਮੇਰੀ ਸੱਸ ਮੈਨੂੰ ਕਹਿਣ ਲੱਗੀ, ਮੈਂ ਤੈਨੂੰ ਆਪਣੀਆਂ ਧੀਆਂ ਵਾਂਗ ਰੱਖਾਂਗੀ। ਹੁਣ ਅਗਲੇ ਹਫ਼ਤੇ ਹੀ ਸਾਡਾ ਵਿਆਹ ਰੱਖ ਦਿੱਤਾ ਸੀ, ਕਿਉਂਕਿ ਮੁੰਡੇ ਵਾਲਿਆਂ ਨੂੰ ਸਾਡੇ ਘਰ ਦੀ ਹਾਲਤ ਦਾ ਪਤਾ ਹੀ ਸੀ। ਉਹਨਾਂ ਨੂੰ ਪਤਾ ਸੀ ਕਿ ਕੁੜੀ ਦਾ ਪਿਓ ਨਹੀਂ ਆ, ਇਸ ਕਰਕੇ ਉਹ ਸਾਡਾ ਜ਼ਿਆਦਾ ਖਰਚ ਨਹੀਂ ਕਰਾਉਣਾ ਚਾਹੁੰਦੇ ਸੀ। ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਚੁੰਨੀ ਚੜ੍ਹਾ ਕੇ ਕੁੜੀ ਨੂੰ ਲੈ ਜਾਵਾਂਗੇ ਤੇ ਆਪਣੇ ਘਰ ਜਾ ਕੇ ਪਾਰਟੀ ਕਰ ਲਵਾਂਗੇ। ਇਸ ਕਰਕੇ ਹਫ਼ਤੇ ਦੇ ਵਿੱਚ ਵਿੱਚ ਹੀ ਸਾਡਾ ਵਿਆਹ ਰੱਖ ਦਿੱਤਾ ਸੀ। ਨਾਨਾ ਜੀ ਮੈਨੂੰ ਕਹਿੰਦੇ ਸੀ ਕਿ ਜੋ ਚੀਜ਼ ਤੈਨੂੰ ਚਾਹੀਦੀ ਆ ਤੂੰ ਲੈ ਲਾ, ਕੱਲ੍ਹ ਨੂੰ ਇਹ ਨਾ ਹੋਵੇ ਕਿਤੇ ਦਿਲ ਵਿੱਚ ਕੋਈ ਰੀਝ ਰਹਿ ਜਾਵੇ। ਤਾਂ ਮੈਂ ਨਾਨਾ ਜੀ ਨੂੰ ਕਿਹਾ ਕਿ ਮੈਨੂੰ ਆਪਣੇ ਘਰ ਦੀ ਹਾਲਤ ਪਹਿਲਾਂ ਹੀ ਪਤਾ ਆ, ਇਸ ਕਰਕੇ ਮੈਂ ਬਸ ਇਹੀ ਚਾਹੁੰਦੀ ਹਾਂ ਕਿ ਵਿਆਹ 'ਤੇ ਇੰਨਾ ਕੁ ਖਰਚਾ ਕਰਿਓ ਕਿ ਤੁਹਾਡੇ ਸਿਰ ਕੋਈ ਪੈਸਾ ਨਾ ਚੜ੍ਹ ਜਾਵੇ। ਮੇਰਾ ਭਰਾ ਅਜੇ ਛੋਟਾ, ਉਹਦੇ ਕੋਲੋਂ ਕਰਜ਼ੇ ਦਾ ਭਾਰ ਨਹੀਂ ਚੁੱਕਿਆ ਜਾਣਾ, ਇਸ ਕਰਕੇ ਮੈਨੂੰ ਕੁਝ ਵੀ ਨਹੀਂ ਚਾਹੀਦਾ, ਬਸ ਤੁਸੀਂ ਸਿੰਪਲ ਜਿਹਾ ਵਿਆਹ ਕਰ ਦਿਓ।
ਨਾਨਾ ਜੀ ਕਹਿੰਦੇ ਸੀ ਕਿ ਹੁਣ ਰਿਸ਼ਤੇਦਾਰ ਤਾਂ ਬੁਲਾਉਣੇ ਹੀ ਪੈਣਗੇ, ਥੋੜ੍ਹਾ ਬਹੁਤ ਤਾਂ ਖਰਚਾ ਕਰਨਾ ਹੀ ਪੈਣਾ। ਤਾਂ ਮੇਰੇ ਮਾਮਾ ਜੀ ਕਹਿਣ ਲੱਗੇ ਕਿ ਚੱਲ ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਵਿਆਹ ਕਰ ਦਿੰਨੇ ਹਾਂ, ਬਰਾਤ ਤਾਂ ਥੋੜ੍ਹੀ ਹੀ ਆਉਣੀ ਆ, ਉਹਨਾਂ ਨੇ ਤਾਂ ਆਪਣੇ ਘਰ ਹੀ ਪਾਰਟੀ ਕਰਨੀ ਆ। ਇਸ ਤਰ੍ਹਾਂ ਹੀ ਹੁਣ ਸਾਡਾ ਵਿਆਹ ਵਧੀਆ ਹੋ ਗਿਆ। ਘਰਦਿਆਂ ਨੇ ਮੈਨੂੰ ਵਧੀਆ ਸੂਟ ਲੈ ਦਿੱਤੇ ਤੇ ਮੈਨੂੰ ਥੋੜ੍ਹਾ ਬਹੁਤ ਫਰਨੀਚਰ ਦਾ ਸਮਾਨ ਵੀ ਦੇ ਦਿੱਤਾ। ਮੇਰੇ ਸਹੁਰਿਆਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਤੁਸੀਂ ਆਪਣੀ ਖੁਸ਼ੀ ਨਾਲ ਕਰਨਾ ਕੁਝ ਕਰ ਸਕਦੇ ਹੋ, ਨਹੀਂ ਤਾਂ ਸਾਡੇ ਵੱਲੋਂ ਕੋਈ ਮੰਗ ਨਹੀਂ, ਸਾਡੇ ਘਰ ਹਰੇਕ ਚੀਜ਼ ਆ। ਮੇਰੇ ਘਰ ਵਾਲੇ ਦਾ ਨਾਮ ਸੋਨੀ ਆ। ਹੁਣ ਸਾਡਾ ਵਿਆਹ ਹੋ ਗਿਆ ਸੀ। ਸੋਨੀ ਆਪਣੀ ਜੋਬ ਲਈ ਅਪਲਾਈ ਕਰਦਾ ਫਿਰਦਾ ਸੀ। ਉਹ ਕਿਤੇ ਨਾ ਕਿਤੇ ਜੋਬ ਲਈ ਟਰਾਈ ਕਰਦਾ ਰਹਿੰਦਾ ਸੀ। ਸਾਡੇ ਘਰ ਵਿੱਚ ਸੋਨੀ ਦੇ ਚਾਚਾ ਚਾਚੀ ਦੀ ਹੀ ਚੱਲਦੀ ਸੀ। ਚਾਚੀ ਹੀ ਹਰ ਗੱਲ ਦਾ ਫੈਸਲਾ ਕਰਦੀ ਸੀ। ਇੱਕ ਦਿਨ ਮੈਂ ਸੋਨੀ ਨੂੰ ਕਿਹਾ ਕਿ ਆਪਾਂ ਘੁੰਮਣ ਚੱਲਦੇ ਹਾਂ, ਤਾਂ ਉਹ ਕਹਿਣ ਲੱਗਿਆ ਛੱਡ ਪਰੇ, ਘੁੰਮਣ ਨੂੰ ਕੀ ਆ। ਤਾਂ ਉਹਨੇ ਇਹ ਗੱਲ ਚਾਚੀ ਨੂੰ ਦੱਸੀ ਤਾਂ ਚਾਚੀ ਕਹਿਣ ਲੱਗੀ ਠੀਕ ਆ, ਅਸੀਂ ਵੀ ਨਾਲ ਚੱਲਾਂਗੇ, ਮੈਂ ਵੀ ਤੁਹਾਡੇ ਨਾਲ ਬਹਾਨੇ ਨਾਲ ਘੁੰਮ ਆਊਂਗੀ। ਪਰ ਮੈਨੂੰ ਇਹ ਗੱਲ ਬਿਲਕੁਲ ਚੰਗੀ ਨਾ ਲੱਗੀ ਕਿ ਚੱਲ ਸਾਡਾ ਤਾਂ ਨਵਾਂ ਨਵਾਂ ਵਿਆਹ ਹੋਇਆ ਸੀ, ਪਰ ਚਾਚੀ ਸਾਡੇ ਨਾਲ ਘੁੰਮਣ ਕਿਉਂ ਜਾਊਗੀ। ਫਿਰ ਮੈਂ ਸੋਚਿਆ ਕਿ ਚੱਲ ਚਾਚੀ ਦਾ ਜਦੋਂ ਵਿਆਹ ਹੋਇਆ ਉਹ ਉਦੋਂ ਉਹਨੂੰ ਕਿਸੇ ਨੇ ਘੁੰਮਣ ਨਹੀਂ ਜਾਣ ਦਿੱਤਾ ਹੋਊਗਾ, ਇਸੇ ਕਰਕੇ ਉਹ ਸਾਡੇ ਨਾਲ ਘੁੰਮਣ ਜਾਣ ਲਈ ਕਹਿ ਰਹੀ ਆ। ਜਦੋਂ ਸਮਾਨ ਪੈਕ ਕਰ ਰਹੇ ਸੀ ਤਾਂ ਚਾਚੀ ਸਿਰਫ ਆਪਣਾ ਸਮਾਨ ਪੈਕ ਕਰ ਰਹੀ ਸੀ, ਉਹ ਚਾਚੇ ਦਾ ਸਮਾਨ ਨਹੀਂ ਪੈਕ ਕਰ ਰਹੀ ਸੀ। ਮੈਂ ਚਾਚੀ ਨੂੰ ਪੁੱਛਿਆ ਕਿ ਤੁਸੀਂ ਚਾਚੇ ਦਾ ਸਮਾਨ ਪੈਕ ਕਿਉਂ ਨਹੀਂ ਕਰ ਰਹੇ, ਨਾਲੇ ਜਵਾਕਾਂ ਦਾ? ਤਾਂ ਚਾਚੀ ਕਹਿਣ ਲੱਗੀ ਜਵਾਕ ਤਾਂ ਸਕੂਲ ਜਾਂਦੇ ਆ, ਜਵਾਕਾਂ ਨੂੰ ਨਾਲ ਲਿਜਾਣਾ ਔਖਾ, ਜਵਾਕਾਂ ਨੂੰ ਛੁੱਟੀ ਨਹੀਂ ਮਿਲਣੀ, ਤੇ ਤੇਰੇ ਚਾਚੇ ਨੂੰ ਤਾਂ ਘੁੰਮਣ ਦਾ ਕੋਈ ਸ਼ੌਂਕ ਨਹੀਂ ਆ, ਇਸ ਕਰਕੇ ਮੈਂ ਹੀ ਤੁਹਾਡੇ ਨਾਲ ਇਕੱਲੀ ਜਾਊਂਗੀ। ਤਾਂ ਮੈਨੂੰ ਬੜਾ ਅਜੀਬ ਜਿਹਾ ਲੱਗਾ ਕਿ ਉਹ ਸਾਡੇ ਨਾਲ ਇਕੱਲੀ ਕਿੱਦਾਂ ਜਾ ਸਕਦੀ ਆ। ਮੈਨੂੰ ਤਾਂ ਲੱਗਿਆ ਸੀ ਕਿ ਚੱਲ ਚਾਚਾ ਨਾਲ ਜਾਊਗਾ, ਪਰ ਉਹ ਤਾਂ ਸਿਰਫ ਇਕੱਲੀ ਸਾਡੇ ਨਾਲ ਜਾ ਰਹੀ ਸੀ। ਪਰ ਮੈਂ ਕੁਝ ਨਹੀਂ ਬੋਲੀ ਕਿਉਂਕਿ ਮੈਂ ਨਵੀਂ ਨਵੀਂ ਉਸ ਘਰ ਵਿੱਚ ਆਈ ਸੀ, ਮੈਂ ਕੁਝ ਕਹਿ ਵੀ ਨਹੀਂ ਸਕਦੀ ਸੀ। ਤਾਂ ਮੈਂ ਕਿਹਾ ਠੀਕ ਆ, ਪਰ ਮੇਰੇ ਦਿਲ ਵਿੱਚ ਜੋ ਇਕੱਲੇ ਘੁੰਮਣ ਫਿਰਨ ਦੀ ਰੀਝ ਸੀ ਉਹ ਤਾਂ ਰੀਝ ਹੀ ਰਹਿ ਗਈ। ਹੁਣ ਅਸੀਂ ਘੁੰਮਣ ਤਾਂ ਜਾ ਰਹੇ ਸੀ ਪਰ ਉਹ ਗੱਲ ਨਹੀਂ ਸੀ, ਕਿਉਂਕਿ ਚਾਚੀ ਹਰ ਜਗ੍ਹਾ ਸਾਡੇ ਨਾਲ ਜਾਂਦੀ ਰਹਿੰਦੀ ਸੀ ਤੇ ਰੂਮ ਲਿਆ ਉਹ ਵੀ ਸਾਡੇ ਨਾਲ ਹੀ ਰੂਮ ਵਿੱਚ ਰਹੀ। ਹਰ ਜਗ੍ਹਾ ਅਸੀਂ ਤਿੰਨੋਂ ਜਣੇ ਇਕੱਠੇ ਘੁੰਮੇ। ਮੈਂ ਸੋਨੀ ਨੂੰ ਕਿਹਾ ਕਿ ਚਾਚੀ ਨੂੰ ਆਪਣੇ ਨਾਲ ਇੱਦਾਂ ਇਕੱਲੇ ਨਹੀਂ ਆਉਣਾ ਚਾਹੀਦਾ ਸੀ। ਤਾਂ ਉਹ ਕਹਿਣ ਲੱਗੇ ਲੈ ਇਹ ਤਾਂ ਚੰਗੀ ਗੱਲ ਆ, ਆਪਾਂ ਇਕੱਲੇ ਕੀ ਕਰਦੇ, ਹੁਣ ਆਪਾਂ ਤਿੰਨ ਜਾਣੇ ਇਕੱਠੇ ਘੁੰਮਦੇ ਹਾਂ ਤਾਂ ਕਿੰਨਾ ਮਜ਼ਾ ਆ ਰਿਹਾ। ਤਾਂ ਮੈਂ ਚੁੱਪ ਹੋ ਗਈ। ਸਾਡੇ ਘਰ ਵਿੱਚੋਂ ਹੋਰ ਕੋਈ ਵੀ ਸਾਡੇ ਨਾਲ ਇੱਦਾਂ ਆਉਣ ਲਈ ਰਾਜ਼ੀ ਨਹੀਂ ਹੋਇਆ, ਕਿਉਂਕਿ ਹਰੇਕ ਨੂੰ ਸਾਡੇ ਨਾਲ ਇੱਦਾਂ ਆਉਣਾ ਓਪਰਾ ਜਿਹਾ ਲੱਗ ਰਿਹਾ ਸੀ। ਪਰ ਚਾਚੀ ਨੂੰ ਸਾਡੇ ਨਾਲ ਆਉਣਾ ਕੋਈ ਓਪਰਾ ਨਹੀਂ ਲੱਗਿਆ, ਉਹ ਤਾਂ ਚੁੱਪ ਕਰਕੇ ਆਪਣੇ ਕੱਪੜੇ ਪੈਕ ਕਰਕੇ ਆ ਗਈ। ਅਸੀਂ ਕਈ ਦਿਨ ਘੁੰਮਣ ਤੋਂ ਬਾਅਦ ਪਿੰਡ ਵਾਪਸ ਚਲੇ ਗਏ। ਹਰੇਕ ਜਗ੍ਹਾ ਜਿੱਥੇ ਅਸੀਂ ਦੋਵੇਂ ਫੋਟੋ ਕਰਾਉਂਦੇ ਸੀ ਤਾਂ ਚਾਚੀ ਸਾਡੇ ਨਾਲ ਵਿਚਾਲੇ ਖੜ੍ਹ ਜਾਂਦੀ ਸੀ। ਮੈਨੂੰ ਇਹ ਗੱਲਾਂ ਬਿਲਕੁਲ ਠੀਕ ਨਹੀਂ ਲੱਗੀਆਂ, ਪਰ ਮੈਂ ਹੁਣ ਕਰ ਵੀ ਕੀ ਸਕਦੀ ਸੀ। ਹੁਣ ਅਸੀਂ ਪਿੰਡ ਆ ਗਏ ਸੀ। ਪਿੰਡ ਆਉਣ ਤੋਂ ਬਾਅਦ ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਪੁੱਤ ਕਿਵੇਂ ਲੱਗਿਆ ਘੁੰਮਣਾ ਕਰਨਾ? ਤਾਂ ਮੈਂ ਆਪਣੀ ਸੱਸ ਨੂੰ ਕਿਹਾ ਕਿ ਘੁੰਮਣਾ ਕਰਨਾ ਤਾਂ ਵਧੀਆ ਲੱਗਿਆ, ਪਰ ਚਾਚੀ ਸਾਡੇ ਨਾਲ ਗਏ ਸੀ, ਤੁਸੀਂ ਵੀ ਚਲੇ ਜਾਣਾ ਸੀ। ਤਾਂ ਮੇਰੀ ਸੱਸ ਕਹਿਣ ਲੱਗੀ, ਮੈਂ ਕਿੱਥੇ ਜਾਣਾ ਸੀ ਪੁੱਤ, ਚਾਚੀ ਦਾ ਵੀ ਕਿਹੜਾ ਨਾਲ ਜਾਣ ਦਾ ਕੋਈ ਹੱਕ ਬਣਦਾ ਸੀ, ਐਵੇਂ ਤੁਹਾਡੇ ਨਾਲ ਤੁਰ ਗਈ। ਤੁਹਾਡਾ ਤਾਂ ਚੱਲ ਨਵਾਂ ਨਵਾਂ ਵਿਆਹ ਹੋਇਆ, ਪਰ ਉਹ ਐਵੇਂ ਨਾਲ ਤੁਰ ਗਈ। ਪਤਾ ਕੀ ਗੱਲ ਆ, ਸ਼ੁਰੂ ਤੋਂ ਹੀ ਘਰ ਵਿੱਚ ਤੇਰੇ ਚਾਚੇ ਚਾਚੀ ਦੀ ਚੱਲਦੀ ਆ। ਮੈਂ ਇੱਦਾਂ ਕਦੇ ਇਹਨੂੰ ਕਿਸੇ ਗੱਲ ਵਿੱਚ ਰੋਕਿਆ ਰੋਕਿਆ ਹੀ ਨਹੀਂ, ਇਹ ਸ਼ੁਰੂ ਤੋਂ ਹੀ ਆਪਣੀ ਮਰਜ਼ੀ ਕਰਦੀ ਆ। ਹੁਣ ਮੈਂ ਉਹਨੂੰ ਕਿਹਾ ਸੀ ਕਿ ਤੂੰ ਬੱਚਿਆਂ ਨਾਲੋਂ ਉੱਥੇ ਕੀ ਕਰਨਾ, ਤਾਂ ਉਹ ਧੱਕੇ ਨਾਲ ਹੀ ਤਿਆਰ ਹੋ ਗਈ, ਪਰ ਮੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਤਾਂ ਮੈਂ ਆਪਣੀ ਸੱਸ ਨੂੰ ਕਿਹਾ, ਚਲੋ ਕੋਈ ਗੱਲ ਨਹੀਂ। ਮੈਂ ਕੀ ਕਹਿੰਦੀ ਕਿ ਮੈਨੂੰ ਵੀ ਇਹ ਗੱਲ ਨਹੀਂ ਚੰਗੀ ਲੱਗੀ, ਕਿਉਂਕਿ ਜੇ ਮੈਂ ਕਹਿੰਦੀ ਸੀ ਤਾਂ ਸ਼ਾਇਦ ਗੱਲ ਨਾ ਵੱਧ ਜਾਵੇ, ਇਸ ਕਰਕੇ ਮੈਂ ਚੁੱਪ ਕਰ ਗਈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਵੋ। ਪਰ ਇੱਕ ਗੱਲ ਸੀ, ਮੇਰੀ ਸੱਸ ਬੜੀ ਚੰਗੀ ਸੀ, ਉਹ ਮੇਰੀ ਹਰ ਗੱਲ ਦਾ ਬੜਾ ਧਿਆਨ ਰੱਖਦੀ ਸੀ। ਮੈਂ ਥੋੜ੍ਹਾ ਜਿਹਾ ਉਦਾਸ ਹੋ ਕੇ ਬੈਠ ਜਾਂਦੀ ਸੀ ਤਾਂ ਮੈਨੂੰ ਉਦੋਂ ਹੀ ਪੁੱਛਦੀ ਰਹਿੰਦੀ ਸੀ ਕਿ ਪੁੱਤ ਤੂੰ ਚੁੱਪ ਕਰਕੇ ਕਿਉਂ ਬੈਠੀ ਆ, ਜੇ ਤੇਰਾ ਦਿਲ ਨਹੀਂ ਲੱਗਦਾ ਤਾਂ ਤੂੰ ਆਪਣੇ ਪੇਕੇ ਮਿਲ ਆ। ਇਸ ਤਰ੍ਹਾਂ ਉਹ ਮੇਰਾ ਮੇਰੀ ਮਾਂ ਵਾਂਗ ਧਿਆਨ ਰੱਖਦੀ ਸੀ। ਸਾਡੇ ਘਰ ਵਿੱਚ ਸਿਰਫ ਚਾਚੀ ਹੀ ਜ਼ਿਆਦਾ ਚੁਸਤ ਚਲਾਕ ਸੀ। ਚਾਚਾ ਤਾਂ ਵਿਚਾਰਾ ਭੋਲਾ ਜਿਹਾ ਹੀ ਸੀ। ਚਾਚੇ ਦਾ ਤਾਂ ਸਿਰਫ ਨਾਂ ਹੀ ਸੀ ਕਿ ਚਾਚੇ ਦੀ ਘਰ ਵਿੱਚ ਮੁਖਤਿਆਰੀ ਆ, ਜਦ ਕਿ ਮੁਖਤਿਆਰੀ ਤਾਂ ਸਾਰੀ ਚਾਚੀ ਦੇ ਹੱਥ ਵਿੱਚ ਹੀ ਸੀ। ਚਾਚੇ ਨੂੰ ਤਾਂ ਬਸ ਉਹਦੀ ਗੱਲ ਮੰਨਣੀ ਪੈਂਦੀ ਸੀ। ਇਸ ਤਰ੍ਹਾਂ ਇਹ ਸਾਰੇ ਚਾਚੀ ਤੋਂ ਪੈਸੇ ਮੰਗ ਕੇ ਲੈ ਕੇ ਜਾਂਦੇ ਸੀ। ਅਸੀਂ ਵੀ ਜਦੋਂ ਕਿਤੇ ਜਾਣਾ ਹੁੰਦਾ ਸੀ ਤਾਂ ਸੋਨੀ ਚਾਚੀ ਤੋਂ ਹੀ ਪੈਸੇ ਲੈ ਕੇ ਜਾਂਦੇ ਸੀ। ਪਰ ਮੈਂ ਦੇਖਿਆ ਚਾਚੀ ਸੋਨੀ ਦੇ ਬੜਾ ਲਾਗੇ ਲਾਗੇ ਰਹਿੰਦੀ ਸੀ, ਸੋਨੀ ਦਾ ਬੜਾ ਮੋਹ ਜਿਹਾ ਕਰਦੀ ਸੀ। ਮੈਨੂੰ ਇਸ ਗੱਲ ਤੋਂ ਬੜੀ ਹੈਰਾਨੀ ਸੀ ਕਿ ਮੇਰੀ ਸੱਸ ਨਾਲ ਤਾਂ ਬੜੀਆਂ ਚਲਾਕੀਆਂ ਕਰਦੀ ਆ ਤੇ ਉਹਦੇ ਮੁੰਡੇ ਨਾਲ ਬੜਾ ਮੋਹ ਜਿਹਾ ਕਰਦੀ ਆ। ਚਾਚੀ ਕਹਿੰਦੀ ਰਹਿੰਦੀ ਸੀ ਕਿ ਘਰ ਵਿੱਚ ਜੋ ਮਰਜ਼ੀ ਹੋ ਜਾਵੇ, ਪਰ ਮੈਂ ਕਦੇ ਜਵਾਕਾਂ 'ਚ ਕੋਈ ਫਰਕ ਨਹੀਂ ਕਰਦੀ, ਸਾਰੇ ਜਵਾਕ ਮੈਨੂੰ ਇੱਕੋ ਜਿਹੇ ਆ। ਮੈਨੂੰ ਇਹ ਗੱਲ ਚੰਗੀ ਲੱਗਦੀ ਸੀ ਕਿ ਚੱਲ ਉਹ ਜਵਾਕਾਂ ਵਿੱਚ ਤਾਂ ਫਰਕ ਨਹੀਂ ਕਰਦੀ, ਉੱਦਾਂ ਤਾਂ ਉਹਦਾ ਸੁਭਾਅ ਥੋੜ੍ਹਾ ਖੁਸ਼ਕ ਜਿਹਾ ਸੀ। ਪਰ ਜੋ ਮੇਰੀ ਨਨਾਣ ਸੀ ਉਹਦਾ ਤਾਂ ਚਾਚੀ ਘੱਟ ਹੀ ਕਰਦੀ ਸੀ, ਉਹਦੇ ਨਾਲ ਤਾਂ ਚਾਚੀ ਕਈ ਵਾਰ ਲੜ ਪੈਂਦੀ ਸੀ। ਚਾਚੀ ਮੈਨੂੰ ਕਹਿਣ ਲੱਗ ਜਾਂਦੀ ਸੀ ਕਿ ਆਪਣੀ ਨਨਾਣ ਤੋਂ ਬਚ ਕੇ ਰਿਹਾ ਕਰ, ਇਹ ਬੜੀ ਤੇਜ਼ ਆ। ਪਰ ਮੇਰੀ ਨਨਾਣ ਨਾਲ ਤਾਂ ਮੇਰੀ ਬੜੀ ਬਣਦੀ ਸੀ, ਉਹ ਮੇਰਾ ਬੜਾ ਮੋਹ ਕਰਦੀ ਸੀ। ਇਸ ਤਰ੍ਹਾਂ ਟਾਈਮ ਲੰਘੀ ਜਾਂਦਾ ਸੀ। ਇੱਕ ਦਿਨ ਮੈਂ ਆਪਣੇ ਪੇਕੇ ਰਹਿਣ ਚਲੀ ਗਈ। ਮੈਂ ਉੱਥੇ ਇੱਕ ਹਫ਼ਤਾ ਲਗਾ ਕੇ ਆਈ ਸੀ। ਜਦੋਂ ਮੈਂ ਉੱਥੇ ਗਈ ਹੋਈ ਸੀ ਤਾਂ ਮੈਂ ਇੱਕ ਗੱਲ ਨੋਟ ਕੀਤੀ ਕਿ ਸੋਨੀ ਮੈਨੂੰ ਬਹੁਤ ਘੱਟ ਫੋਨ ਕਰਦੇ ਸੀ। ਮੈਂ ਹੀ ਉਹਨਾਂ ਨੂੰ ਜ਼ਿਆਦਾਤਰ ਫੋਨ ਕਰਦੀ ਰਹਿੰਦੀ ਸੀ, ਉਹ ਆਪ ਤਾਂ ਮੈਨੂੰ ਘੱਟ ਹੀ ਫੋਨ ਲਾਉਂਦੇ ਸੀ। ਮੈਂ ਸੋਚਿਆ ਮੈਂ ਘਰ ਜਾ ਕੇ ਉਹਨਾਂ ਨੂੰ ਸ਼ਿਕਾਇਤ ਕਰੂੰਗੀ ਕਿ ਤੁਸੀਂ ਮੈਨੂੰ ਫੋਨ ਇੰਨਾ ਘੱਟ ਕਰਦੇ ਸੀ, ਤੁਹਾਨੂੰ ਤਾਂ ਮੇਰੀ ਯਾਦ ਵੀ ਨਹੀਂ ਆਉਂਦੀ। ਜਦੋਂ ਮੈਂ ਹਫ਼ਤੇ ਬਾਅਦ ਆਪਣੇ ਸਹੁਰੇ ਘਰ ਵਾਪਸ ਆਈ ਤਾਂ ਆਪਣੇ ਬੈੱਡ ਵਿੱਚ ਆਪਣਾ ਸਮਾਨ ਰੱਖ ਰਹੀ ਸੀ। ਮੈਂ ਵੇਖਿਆ ਕਿ ਮੇਰੇ ਬੈੱਡ ਦੇ ਥੱਲੇ ਕੁਝ ਅਜਿਹੀਆਂ ਚੀਜ਼ਾਂ ਪਈਆਂ ਸੀ ਜਿਸ ਤੋਂ ਕਿ ਇਹ ਪਤਾ ਲੱਗਦਾ ਸੀ ਕਿ ਮੇਰੇ ਤੋਂ ਬਾਅਦ ਮੇਰੇ ਕਮਰੇ ਵਿੱਚ ਕੋਈ ਕੁੜੀ ਆਈ ਆ। ਮੈਂ ਤਾਂ ਇੱਕਦਮ ਸੁੰਨ ਜਿਹੀ ਹੋ ਗਈ। ਮੈਨੂੰ ਲੱਗਦਾ ਸੀ ਸੋਨੀ ਦੇ ਕਿਸੇ ਕੁੜੀ ਨਾਲ ਰਿਲੇਸ਼ਨ ਨੇ।
ਜਿਸ ਨੂੰ ਮੇਰੇ ਤੋਂ ਬਾਅਦ ਕਮਰੇ 'ਚ ਲੈ ਕੇ ਆਇਆ ਸੀ, ਤਾਂ ਹੀ ਮੇਰੇ ਕਮਰੇ ਵਿੱਚ ਅਜਿਹੀਆਂ ਚੀਜ਼ਾਂ ਪਈਆਂ ਸੀ। ਪਰ ਮੈਂ ਕਦੇ ਵੀ ਸੋਨੀ ਨੂੰ ਕਿਸੇ ਕੁੜੀ ਨਾਲ ਫੋਨ 'ਤੇ ਗੱਲ ਕਰਦੇ ਨਹੀਂ ਦੇਖਿਆ ਸੀ, ਨਾ ਹੀ ਕਦੇ ਜ਼ਿਆਦਾ ਫੋਨ ਮੈਸੇਜ ਕਰਦੇ ਦੇਖਿਆ ਸੀ। ਫਿਰ ਇਹ ਸਭ ਕੀ ਸੀ, ਸਮਝ ਨਹੀਂ ਲੱਗ ਰਿਹਾ ਸੀ। ਫਿਰ ਰਾਤ ਨੂੰ ਮੈਂ ਹਿੰਮਤ ਜਿਹੀ ਕਰਕੇ ਸੋਨੀ ਨੂੰ ਇਹ ਪੁੱਛ ਹੀ ਲਿਆ ਕਿ ਇਹ ਸਭ ਸਮਾਨ ਆਪਣੇ ਰੂਮ ਵਿੱਚ ਕੀ ਕਰ ਰਿਹਾ, ਤਾਂ ਸੋਨੀ ਹੱਸਣ ਲੱਗ ਪਿਆ ਤੇ ਮੈਨੂੰ ਕਹਿਣ ਲੱਗਾ, ਮੇਰੇ ਤੇ ਸ਼ੱਕ ਨਾ ਕਰ, ਇੱਦਾਂ ਤੇਰੇ ਜਾਣ ਪਿੱਛੋਂ ਮੇਰਾ ਇੱਕ ਦੋਸਤ ਆ, ਉਹ ਆਪਣੀ ਸਹੇਲੀ ਨੂੰ ਆਪਣੇ ਘਰ ਮਿਲਿਆ ਸੀ, ਉਸ ਦਿਨ ਆਪਣੇ ਘਰ ਕੋਈ ਨਹੀਂ ਸੀ, ਇਹ ਸਭ ਸਮਾਨ ਉਹਨਾਂ ਨੇ ਵਰਤਿਆ ਹੋਣਾ। ਤਾਂ ਮੈਨੂੰ ਚੈਨ ਜਿਹਾ ਆਇਆ ਤੇ ਮੈਨੂੰ ਸੋਨੀ ਦੀ ਗੱਲ ਤੇ ਯਕੀਨ ਜਿਹਾ ਆ ਗਿਆ ਕਿ ਸ਼ੁਕਰ ਆ, ਮੈਂ ਤਾਂ ਤੁਹਾਨੂੰ ਹੀ ਗਲਤ ਸਮਝਣ ਲੱਗ ਗਈ ਸੀ। ਹੁਣ ਮੈਂ ਸੋਨੀ ਨੂੰ ਕਿਹਾ ਸੀ ਕਿ ਤੁਸੀਂ ਮੇਰੀ ਕਾਲਜ ਵਿੱਚ ਐਡਮਿਸ਼ਨ ਕਰਵਾ ਦਿਓ, ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ। ਤਾਂ ਸੋਨੀ ਕਹਿੰਦਾ, ਹਾਂ ਮੈਂ ਸਵੇਰੇ ਹੀ ਘਰਦਿਆਂ ਨਾਲ ਗੱਲ ਕਰੂੰਗਾ। ਅਗਲੇ ਦਿਨ ਸੋਨੀ ਨੇ ਮੰਮੀ ਡੈਡੀ ਨਾਲ ਗੱਲ ਕੀਤੀ ਤੇ ਮੰਮੀ ਡੈਡੀ ਨੇ ਚਾਚੀ ਨਾਲ ਗੱਲ ਕੀਤੀ, ਤਾਂ ਮੇਰੀ ਐਡਮਿਸ਼ਨ ਕਾਲਜ ਵਿੱਚ ਕਰਵਾ ਦਿੱਤੀ ਗਈ ਤੇ ਮੈਂ BA ਕਰਨ ਲੱਗ ਗਈ। ਮੇਰੇ ਘਰ ਦੇ ਇਸ ਗੱਲ 'ਤੇ ਬੜੇ ਖੁਸ਼ ਸੀ। ਨਾਨਾ ਜੀ ਮੈਨੂੰ ਕਹਿੰਦੇ, ਚੱਲ ਤੇਰਾ ਵਿਆਹ ਵੀ ਹੋ ਗਿਆ ਤੇ ਤੇਰਾ ਪੜ੍ਹਾਈ ਵਾਲਾ ਸੁਪਨਾ ਵੀ ਪੂਰਾ ਹੋ ਗਿਆ। ਮੈਂ ਡੇਲੀ ਬੱਸ 'ਤੇ ਕਾਲਜ ਜਾਂਦੀ ਸੀ ਤੇ ਜਦੋਂ ਮੈਂ ਕਾਲਜ ਤੋਂ ਘਰ ਆਉਂਦੀ ਤਾਂ ਸੋਨੀ ਤੇ ਚਾਚੀ ਰੋਜ਼ ਕਿਤੇ ਗਏ ਹੁੰਦੇ ਸੀ। ਚਾਚੀ ਨੇ ਜਦੋਂ ਵੀ ਕਿਤੇ ਜਾਣਾ ਹੁੰਦਾ ਸੀ ਤਾਂ ਉਹ ਸੋਨੀ ਨੂੰ ਹੀ ਨਾਲ ਲੈ ਕੇ ਜਾਂਦੀ ਸੀ। ਘਰ ਦਾ ਕੋਈ ਸਮਾਨ ਲੈ ਕੇ ਆਉਣਾ ਫਿਰ ਵੀ ਚਾਚੀ ਸੋਨੀ ਨੂੰ ਨਾਲ ਲੈ ਕੇ ਜਾਂਦੀ ਸੀ ਤੇ ਆਪਣੇ ਰਿਸ਼ਤੇਦਾਰ ਵਿੱਚ ਵੀ ਚਾਚੇ ਨਾਲ ਘੱਟ ਜਾਂਦੀ ਸੀ, ਸੋਨੀ ਹੀ ਉਹਦੇ ਨਾਲ ਜਾਂਦਾ ਹੁੰਦਾ ਸੀ। ਕਦੇ-ਕਦੇ ਮੈਂ ਆਪਣੇ ਆਪ ਨੂੰ ਬੜਾ ਇਕੱਲਾ ਫੀਲ ਕਰਦੀ ਸੀ। ਉਹ ਮੇਰੇ ਨਾਲ ਘੱਟ ਹੀ ਬੈਠਦਾ ਸੀ, ਉਹ ਹਮੇਸ਼ਾ ਚਾਚੀ ਦੇ ਮਗਰ ਮਗਰ ਫਿਰਦਾ ਰਹਿੰਦਾ ਸੀ। ਇੱਕ ਦਿਨ ਤਾਂ ਮੈਨੂੰ ਉਹਨਾਂ ਦੋਵਾਂ 'ਤੇ ਸ਼ੱਕ ਹੀ ਹੋਣ ਲੱਗ ਪਿਆ ਕਿ ਕਿਤੇ ਗੱਲ ਕੋਈ ਹੋਰ ਤਾਂ ਨਹੀਂ, ਕਿਉਂਕਿ ਮੇਰੇ ਨਾਲ ਉਹ ਗੱਲਾਂ ਬਾਤਾਂ ਘੱਟ ਹੀ ਕਰਦਾ ਸੀ, ਪਰ ਉਹ ਚਾਚੀ ਨਾਲ ਬੜਾ ਖੁਸ਼ ਰਹਿੰਦਾ ਸੀ। ਸੱਚ ਦੱਸਾਂ ਤਾਂ ਮੈਨੂੰ ਇਸ ਗੱਲ ਨਾਲ ਜੈਲਸੀ ਜਿਹੀ ਹੋਣ ਲੱਗ ਗਈ ਸੀ, ਪਰ ਮੈਂ ਇਸ ਤਰ੍ਹਾਂ ਸਿੱਧਾ ਕਿਸੇ ਨੂੰ ਕੁਝ ਨਹੀਂ ਕਹਿ ਸਕਦੀ ਸੀ। ਸੋਨੀ ਹਰ ਟਾਈਮ ਚਾਚੀ ਦੇ ਆਲੇ ਦੁਆਲੇ ਘੁੰਮਦੇ ਰਹਿੰਦੇ ਸੀ, ਕਦੇ ਵੀ ਉਹਨਾਂ ਨੂੰ ਕਿਤੇ ਜਾਣ ਨੂੰ ਜਵਾਬ ਨਹੀਂ ਦਿੰਦੇ ਸੀ। ਚਲੋ ਹੋਇਆ ਕਿਤੇ ਜਾ ਆਏ, ਹਰ ਟਾਈਮ ਨਾਲ ਹੀ ਤੁਰੇ ਫਿਰਦੇ ਰਹਿਣਾ, ਇਹ ਗੱਲ ਮੈਨੂੰ ਬਿਲਕੁਲ ਨਹੀਂ ਫੱਬਦੀ ਸੀ। ਇੱਕ ਦਿਨ ਇਹ ਗੱਲ ਮੈਂ ਆਪਣੀ ਨਨਾਣ ਨਾਲ ਕੀਤੀ। ਮੈਂ ਉਹਨੂੰ ਕਿਹਾ ਕਿ ਚਾਚੀ ਸਾਰੇ ਪਰਿਵਾਰ 'ਤੇ ਕਿੰਨੀ ਮੁਖਤਿਆਰੀ ਕਰਦੀ ਆ, ਤੁਹਾਨੂੰ ਹੋਰ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਮੰਮੀ ਡੈਡੀ ਤਾਂ ਕਿੰਨੇ ਸਾਊ ਆ, ਤੁਹਾਡਾ ਦਿਲ ਨਹੀਂ ਕਰਦਾ ਕਿ ਵੱਖਰੇ ਹੋ ਕੇ ਆਪਾਂ ਆਪਣੀ ਮਰਜ਼ੀ ਨਾਲ ਜ਼ਿੰਦਗੀ ਜੀ ਸਕੀਏ? ਤਾਂ ਮੇਰੀ ਨਨਾਣ ਕਹਿਣ ਲੱਗੀ, ਕੀ ਦੱਸਾਂ ਭਾਬੀ, ਮੈਂ ਤਾਂ ਆਪ ਇਸ ਗੱਲ ਤੋਂ ਬੜੀ ਪਰੇਸ਼ਾਨ ਆ, ਪਰ ਮੰਮੀ ਡੈਡੀ ਸੁਭਾਅ ਦੇ ਇੰਨੇ ਨਰਮ ਆ ਕਿ ਉਹ ਅਲੱਗ ਹੋਣ ਨੂੰ ਤਿਆਰ ਹੀ ਨਹੀਂ। ਮੈਂ ਤਾਂ ਜੇ ਕੋਈ ਕਹੇ ਅੱਜ ਅਲੱਗ ਹੋਣ ਨੂੰ ਤਿਆਰ ਆ, ਇਹ ਤਾਂ ਮੇਰੇ ਸਕੂਲ ਜਾਣ 'ਤੇ ਬੜੀਆਂ ਪਾਬੰਦੀਆਂ ਲਾਉਂਦੇ ਸੀ, ਹੁਣ ਤਾਂ ਤੁਹਾਡੇ ਕਰਕੇ ਚੁੱਪ ਆ। ਇਹ ਤਾਂ ਹਮੇਸ਼ਾ ਮੇਰੇ 'ਤੇ ਰੋਕ ਟੋਕ ਲਾਉਂਦੀ ਰਹਿੰਦੀ ਸੀ, ਤੂੰ ਇੱਦਾਂ ਫੈਸ਼ਨ ਕਰਦੀ ਆ, ਤੂੰ ਉੱਦਾਂ ਫੈਸ਼ਨ ਕਰਦੀ ਆ, ਜਦ ਕਿ ਮੇਰੇ ਆਪਣੇ ਮਾਂ ਪਿਓ ਇਸ ਬਾਰੇ ਕੁਝ ਨਹੀਂ ਕਹਿੰਦੇ। ਹੋਰ ਤਾਂ ਹੋਰ ਸੋਨੀ ਵੀਰਾ ਵੀ ਉਹਨਾਂ ਪਿੱਛੇ ਲੱਗ ਕੇ ਮੈਨੂੰ ਬਹੁਤ ਕੁਝ ਬੋਲ ਜਾਂਦਾ ਸੀ, ਉਹ ਮੇਰੇ ਭਰਾ ਦੇ ਕੰਨ ਭਰ ਦਿੰਦੀ ਸੀ, ਉਹ ਤਾਂ ਹੁਣ ਤੁਹਾਡੇ ਕਰਕੇ ਥੋੜ੍ਹਾ ਜਿਹਾ ਸੁਧਰੀ ਹੋਈ ਆ। ਉਹਦੇ ਮੂੰਹੋਂ ਇਹ ਗੱਲਾਂ ਸੁਣ ਕੇ ਮੈਂ ਬੜੀ ਹੈਰਾਨ ਰਹਿ ਗਈ। ਮੈਨੂੰ ਤਾਂ ਇਸ ਗੱਲ ਦੀ ਬੜੀ ਹੈਰਾਨੀ ਸੀ ਕਿ ਸੋਨੀ ਆਪਣੀ ਚਾਚੀ ਪਿੱਛੇ ਇੰਨਾ ਕਿਉਂ ਲੱਗਦਾ। ਮੈਨੂੰ ਤਾਂ ਸ਼ੱਕ ਜਿਹਾ ਹੁੰਦਾ ਸੀ ਕਿ ਕਿਤੇ ਗੱਲ ਕੋਈ ਹੋਰ ਤਾਂ ਨਹੀਂ, ਇਸ ਤਰ੍ਹਾਂ ਹੀ ਟਾਈਮ ਲੰਘੀ ਜਾਂਦਾ ਸੀ। ਮੈਨੂੰ ਬੜਾ ਸ਼ੱਕ ਜਿਹਾ ਪੈਂਦਾ ਸੀ ਕਿ ਕਿਤੇ ਸੋਨੀ ਚਾਚੀ ਨਾਲ ਗਲਤ ਰਿਸ਼ਤੇ ਵਿੱਚ ਤਾਂ ਨਹੀਂ, ਪਰ ਫਿਰ ਮੈਂ ਸੋਚਦੀ ਸੀ ਨਹੀਂ ਨਹੀਂ, ਇੱਦਾਂ ਤੇ ਨਹੀਂ ਹੋ ਸਕਦਾ, ਚਾਚੀ ਭਤੀਜਾ ਤਾਂ ਮਾਂ ਪੁੱਤ ਵਾਂਗ ਹੁੰਦੇ ਨੇ। ਹੁਣ ਇਹ ਗੱਲ ਮੈਂ ਸਿੱਧੀ ਆਪਣੀ ਨਨਾਣ ਨੂੰ ਵੀ ਨਹੀਂ ਪੁੱਛ ਸਕਦੀ ਸੀ। ਜੇ ਮੈਂ ਇੱਦਾਂ ਪੁੱਛ ਲੈਂਦੀ, ਪਤਾ ਨਹੀਂ ਘਰ ਵਿੱਚ ਕਿੰਨਾ ਕੁ ਹੰਗਾਮਾ ਹੋ ਜਾਣਾ ਸੀ। ਮੈਂ ਆਪਣੇ ਪਿਛਲੇ ਪਰਿਵਾਰ ਵੱਲ ਵੇਖ ਕੇ ਵੀ ਚੁੱਪ ਕਰ ਜਾਂਦੀ ਸੀ। ਉਹਨਾਂ ਨੇ ਮੈਨੂੰ ਮਸਾਂ ਵਿਆਹਿਆ ਸੀ, ਮੈਂ ਉਹਨਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਇਸ ਤਰ੍ਹਾਂ ਹੀ ਟਾਈਮ ਲੰਘੀ ਜਾਂਦਾ ਸੀ। ਹੁਣ ਸੋਨੀ ਨੂੰ ਕੰਪਿਊਟਰ ਦੀ ਜੋਬ ਮਿਲ ਗਈ ਸੀ। ਉਹ ਕਿਸੇ ਵਿਭਾਗ ਵਿੱਚ ਕੰਪਿਊਟਰ ਦੀ ਜੋਬ ਕਰਨ ਲੱਗ ਗਏ ਸੀ। ਮੈਂ ਸੋਚਦੀ ਸੀ ਇੱਕ ਗੱਲੋਂ ਤਾਂ ਚੰਗਾ ਹੀ ਹੋਇਆ ਕਿ ਚੱਲ ਹੁਣ ਸੋਨੀ ਵੀ ਆਪਣੀ ਜੋਬ ਕਰਨਗੇ, ਹੁਣ ਉਹ ਚਾਚੀ ਨਾਲ ਕਿਤੇ ਨਹੀਂ ਜਾਣਗੇ। ਜਦੋਂ ਸੋਨੀ ਨੂੰ 1 ਮਹੀਨਾ ਹੋ ਗਿਆ ਤਾਂ ਮੈਂ ਦੇਖਿਆ ਕਿ ਸੋਨੀ ਨੇ ਆਪਣੀ ਤਨਖਾਹ ਲਿਆ ਕੇ ਚਾਚੀ ਦੇ ਹੱਥ ਵਿੱਚ ਦੇ ਦਿੱਤੀ। ਤੇ ਮੈਂ ਜਦੋਂ ਸੋਨੀ ਨੂੰ ਇਸ ਗੱਲ ਬਾਰੇ ਪੁੱਛਿਆ ਕਿ ਤੁਸੀਂ ਸਾਨੂੰ ਤਾਂ ਤਨਖਾਹ ਬਾਰੇ ਦੱਸਿਆ ਵੀ ਨਹੀਂ ਜਾਂ ਦਿਖਾਈ ਵੀ ਨਹੀਂ, ਤੁਸੀਂ ਆਉਣ ਸਾਰ ਚਾਚੀ ਨੂੰ ਫੜਾ ਦਿੱਤੀ, ਤਾਂ ਸੋਨੀ ਮੈਨੂੰ ਕਹਿਣ ਲੱਗਿਆ ਕਿ ਘਰ ਦਾ ਸਾਰਾ ਖਰਚਾ ਉਹੀ ਚਲਾਉਂਦੀ ਆ, ਹੁਣ ਉਹਨਾਂ ਨੂੰ ਹੀ ਫੜਾਉਣੀ ਸੀ। ਪਰ ਮੈਨੂੰ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗੀ। ਹੁਣ ਤਾਂ ਮੈਨੂੰ ਹੋਰ ਵੀ ਸ਼ੱਕ ਹੋ ਗਿਆ ਸੀ ਕਿ ਸੋਨੀ ਤੇ ਚਾਚੀ ਵਿਚਾਲੇ ਜ਼ਰੂਰ ਕੋਈ ਗਲਤ ਰਿਸ਼ਤਾ, ਤਾਂ ਹੀ ਉਹ ਇੱਕ ਦੂਜੇ ਦਾ ਇੰਨਾ ਕਰਦੇ ਆ। ਮੈਂ ਇੱਕ ਹੋਰ ਚੀਜ਼ ਵੇਖੀ, ਰਾਤ ਨੂੰ ਅਸੀਂ ਦੋਵੇਂ ਸੁੱਤੇ ਪਏ ਸੀ ਤੇ ਅਚਾਨਕ ਮੇਰੀ ਜਾਗ ਖੁੱਲ੍ਹੀ ਤਾਂ ਮੈਂ ਵੇਖਿਆ ਕਿ ਅੱਧੀ ਰਾਤ ਨੂੰ ਸੋਨੀ ਮੇਰੇ ਕੋਲ ਕਮਰੇ ਵਿੱਚ ਨਹੀਂ ਸੀ। ਪਹਿਲਾਂ ਤਾਂ ਮੈਨੂੰ ਲੱਗਾ ਚੱਲ ਉਹ ਵਾਸ਼ਰੂਮ ਗਏ ਹੋਣਗੇ, ਪਰ ਬਾਅਦ 'ਚ ਮੈਂ ਵੇਖਿਆ ਕਿ ਉਹਨਾਂ ਨੂੰ ਗਏ ਹੋਏ ਅੱਧਾ ਘੰਟਾ ਹੋ ਗਿਆ ਸੀ, ਉਹ ਅਜੇ ਤੱਕ ਵਾਪਸ ਨਹੀਂ ਆਏ ਸੀ। ਮੈਨੂੰ ਇਸ ਗੱਲ ਤੋਂ ਡਰ ਜਿਹਾ ਲੱਗਣ ਲੱਗ ਗਿਆ ਕਿ ਉਹ ਕਿੱਧਰ ਚਲੇ ਗਏ। ਜਦੋਂ ਮੈਂ ਉੱਠ ਕੇ ਵੇਖਿਆ ਤਾਂ ਉਹ ਕਿਤੇ ਵੀ ਨਹੀਂ ਸੀ। ਜਦੋਂ ਹੀ ਮੈਂ ਲੌਬੀ ਦੀ ਲਾਈਟ ਜਗਾਈ ਤਾਂ ਮੈਂ ਵੇਖਿਆ ਕਿ ਸੋਨੀ ਜਲਦੀ ਜਲਦੀ ਚਾਚੀ ਦੇ ਕਮਰੇ ਵਿੱਚੋਂ ਬਾਹਰ ਆ ਰਹੇ ਸੀ। ਮੈਂ ਕਿਹਾ ਤੁਸੀਂ ਇੱਥੇ ਕੀ ਕਰ ਰਹੇ ਸੀ? ਤਾਂ ਉਹ ਮੈਨੂੰ ਕਹਿਣ ਲੱਗੇ ਮੈਂ ਤਾਂ ਚਾਚੀ ਨੂੰ ਸਿਰ ਦੁਖਦੇ ਦੀ ਗੋਲੀ ਦੇਣ ਗਿਆ ਸੀ, ਚਾਚੀ ਨੇ ਮੈਨੂੰ ਫੋਨ ਕੀਤਾ ਸੀ। ਉਸ ਦਿਨ ਚਾਚਾ ਖੇਤ ਪਾਣੀ ਲਾ ਰਿਹਾ ਸੀ, ਚਾਚਾ ਘਰ ਨਹੀਂ ਸੀ। ਮੈਨੂੰ ਬਹੁਤ ਗੁੱਸਾ ਆਇਆ। ਉਸ ਟਾਈਮ ਤਾਂ ਮੈਂ ਕੁਝ ਨਹੀਂ ਬੋਲੀ। ਸਵੇਰ ਨੂੰ ਮੈਂ ਕਿਹਾ ਕਿ ਉਹ ਹੋਰ ਕਿਸੇ ਨੂੰ ਵੀ ਕਹਿ ਸਕਦੇ ਸੀ। ਤਾਂ ਇਸ ਗੱਲ ਪਿੱਛੇ ਮੇਰੀ ਸੋਨੀ ਨਾਲ ਬੜੀ ਲੜਾਈ ਹੋਈ। ਸੋਨੀ ਮੇਰੀ ਗੱਲ ਬਿਲਕੁਲ ਵੀ ਨਹੀਂ ਮੰਨਦੇ ਸੀ, ਉਹ ਹਮੇਸ਼ਾ ਆਪਣੀ ਚਾਚੀ ਦੀ ਹੀ ਸਾਈਡ ਲੈਂਦੇ ਸੀ। ਮੈਂ ਇਸ ਗੱਲ ਤੋਂ ਬੜੀ ਦੁਖੀ ਹੋ ਚੁੱਕੀ ਸੀ। ਮੈਂ ਇੱਕ ਦਿਨ ਇਸ ਬਾਰੇ ਆਪਣੀ ਸੱਸ ਨਾਲ ਗੱਲ ਕੀਤੀ ਕਿ ਉਹ ਮੇਰੇ ਨਾਲੋਂ ਵੱਧ ਅਹਿਮੀਅਤ ਆਪਣੀ ਚਾਚੀ ਨੂੰ ਦਿੰਦੇ ਨੇ। ਮੈਂ ਇਸ ਗੱਲ 'ਤੇ ਹੈਰਾਨ ਸੀ ਕਿ ਉਹ ਆਪਣੀ ਮਾਂ ਨੂੰ ਵੀ ਇੰਨੀ ਅਹਿਮੀਅਤ ਨਹੀਂ ਦਿੰਦੇ ਸੀ। ਜੇ ਉਹ ਆਪਣੀ ਮਾਂ ਦਾ ਇੰਨਾ ਕਰਦੇ ਤਾਂ ਸ਼ਾਇਦ ਮੈਨੂੰ ਓਪਰਾ ਨਾ ਲੱਗਦਾ, ਪਰ ਮੈਨੂੰ ਇਹ ਚੀਜ਼ ਬੜੀ ਹਰਟ ਕਰਦੀ ਸੀ ਕਿ ਉਹ ਆਪਣੀ ਚਾਚੀ ਦਾ ਬੜਾ ਕਰਦੇ ਸੀ। ਮੇਰੀ ਸੱਸ ਮੈਨੂੰ ਕਹਿਣ ਲੱਗੀ, ਪੁੱਤ ਸ਼ੁਰੂ ਤੋਂ ਹੀ ਇਹਦਾ ਆਪਣੀ ਚਾਚੀ ਨਾਲ ਜ਼ਿਆਦਾ ਪਿਆਰ ਆ, ਇਹ ਹਮੇਸ਼ਾ ਆਪਣੀ ਚਾਚੀ ਨਾਲ ਹੀ ਰਹਿੰਦਾ ਸੀ। ਪਰ ਮੈਂ ਕਿਹਾ ਮੰਮੀ ਹੁਣ ਤਾਂ ਇਹ ਜਵਾਨ ਆ, ਨਾਲੇ ਹਰੇਕ ਚੀਜ਼ ਦੀ ਕੋਈ ਹੱਦ ਹੁੰਦੀ ਆ, ਹੁਣ ਇਹਦਾ ਵਿਆਹ ਹੋ ਗਿਆ ਆ, ਚਾਚੀ ਹੁਣ ਵੀ ਆਪਣੀ ਮਰਜ਼ੀ ਹੀ ਇਹਦੇ 'ਤੇ ਚਲਾਉਂਦੀ ਰਹਿੰਦੀ ਆ, ਸਾਡੀ ਵੀ ਕੋਈ ਆਪਣੀ ਜ਼ਿੰਦਗੀ ਆ। ਹੈਰਾਨੀ ਦੀ ਗੱਲ ਤਾਂ ਇਹ ਆ ਕਿ ਸੋਨੀ ਹਮੇਸ਼ਾ ਉਹਦੀ ਹੀ ਗੱਲ ਸੁਣਦੇ ਆ, ਮੇਰੀ ਕੋਈ ਗੱਲ ਨਹੀਂ ਸੁਣਦੇ। ਮੰਮੀ ਕਹਿਣ ਲੱਗੀ ਚੱਲ ਕੋਈ ਨਾ ਪੁੱਤ, ਮੈਂ ਸੋਨੀ ਨੂੰ ਸਮਝਾਉਂਗੀ।
ਇਹ ਗੱਲ ਕਿਤੇ ਚਾਚੀ ਨੇ ਖੜ੍ਹੀ ਨੇ ਸੁਣ ਲਈ, ਉਹ ਪਿੱਛੇ ਖੜ੍ਹੀ ਸੀ ਪਰ ਮੈਨੂੰ ਨਹੀਂ ਪਤਾ ਸੀ। ਤਾਂ ਚਾਚੀ ਨੇ ਉਹ ਹੰਗਾਮਾ ਕੀਤਾ ਜੋ ਨਹੀਂ ਕਰਨਾ ਸੀ। ਉਹਨੇ ਬਹੁਤ ਜ਼ਿਆਦਾ ਰੌਲਾ ਘਰ ਵਿੱਚ ਪਾਇਆ। ਇੰਨੇ ਟਾਈਮ ਤੱਕ ਸੋਨੀ ਆ ਗਏ, ਉਹ ਵੀ ਮੇਰੇ ਨਾਲ ਲੜਨ ਲੱਗ ਪਏ। ਤਾਂ ਮੰਮੀ ਨੇ ਸੋਨੀ ਨੂੰ ਕਿਹਾ ਕਿ ਆਪਣੀ ਘਰਵਾਲੀ ਨੂੰ ਇੱਦਾਂ ਨਹੀਂ ਬੋਲੀਦਾ, ਅਕਸਰ ਨੂੰ ਉਹ ਵਿਆਹ ਕੇ ਲੈ ਕੇ ਆਂਦੀ ਆ, ਅਸੀਂ ਆਪਣੀ ਜ਼ਿੰਮੇਵਾਰੀ ਲਈ ਸੀ ਕਿ ਅਸੀਂ ਇਹਨੂੰ ਆਪਣੀ ਧੀ ਬਣਾ ਕੇ ਰੱਖਾਂਗੇ ਤੇ ਤੂੰ ਇਹਨੂੰ ਇਸ ਤਰ੍ਹਾਂ ਨਹੀਂ ਬੋਲ ਸਕਦਾ। ਤਾਂ ਚਾਚੀ ਬੋਲਣ ਲੱਗੀ, ਕਹਿੰਦੀ ਜਿਸ ਤਰ੍ਹਾਂ ਦੀਆਂ ਇਹ ਗੱਲਾਂ ਕਰਦੀ ਹੈ ਇਹਦੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਆ। ਇੰਨੇ ਟਾਈਮ ਤੱਕ ਚਾਚਾ ਵੀ ਆ ਗਿਆ। ਚਾਚਾ ਕਹਿਣ ਲੱਗਾ ਕਿ ਤੂੰ ਜ਼ਿਆਦਾ ਨਾ ਬੋਲ। ਚਾਚੇ ਨੇ ਚਾਚੀ ਨੂੰ ਕਾਫੀ ਘੂਰਿਆ, ਪਰ ਚਾਚੀ ਚਾਚੇ ਤੋਂ ਕਿੱਥੇ ਡਰਦੀ ਸੀ। ਚਾਚੀ ਕਹਿੰਦੀ ਚੁੱਪ ਕਰਕੇ ਬੈਠ ਜਾਓ, ਮੈਨੂੰ ਪਤਾ ਘਰ ਦੀ ਗੱਲ ਕਿਵੇਂ ਸੰਭਾਲਣੀ ਆ। ਮੈਨੂੰ ਪੱਕਾ ਪਤਾ ਸੀ ਕਿ ਉਹਨਾਂ ਵਿੱਚ ਕੋਈ ਨਾ ਕੋਈ ਰਿਸ਼ਤਾ ਹੈਗਾ, ਇਸ ਕਰਕੇ ਮੈਂ ਉਹਨਾਂ ਦੋਵਾਂ 'ਤੇ ਪੂਰੀ ਨਜ਼ਰ ਰੱਖੀ। ਹੁਣ ਮੈਂ ਰਾਤ ਨੂੰ ਆਪਣੇ ਘਰ ਵਾਲੇ 'ਤੇ ਪੂਰੀ ਨਜ਼ਰ ਰੱਖਦੀ ਸੀ। ਕਈ ਵਾਰ ਵੇਖਿਆ ਕਿ ਉਹ ਉੱਠ ਕੇ ਜਾਣ ਲੱਗਦਾ ਸੀ ਤੇ ਮੈਂ ਉਦੋਂ ਹੀ ਉੱਠ ਜਾਂਦੀ ਸੀ ਤੇ ਉਹ ਵਾਸ਼ਰੂਮ ਦੇ ਬਹਾਨੇ ਜਾ ਕੇ ਫਿਰ ਵਾਪਸ ਆ ਜਾਂਦਾ ਸੀ। ਹੁਣ ਮੈਂ ਆਪਣੇ ਘਰ ਵਾਲੇ ਤੇ ਚਾਚੀ ਨੂੰ ਇਕੱਲੇ ਨਹੀਂ ਛੱਡਦੀ ਸੀ। ਜਿੱਥੇ ਵੀ ਉਹ ਦੋਵੇਂ ਜਾਣੇ ਬੈਠੇ ਹੁੰਦੇ ਸੀ ਉੱਥੇ ਹੀ ਬੈਠ ਜਾਂਦੀ ਸੀ। ਉਹ ਦੋਵੇਂ ਮੈਨੂੰ ਬੜਾ ਘੂਰਦੇ ਰਹਿੰਦੇ ਸੀ। ਮੈਨੂੰ ਤਾਂ ਪਤਾ ਸੀ ਕਿ ਉਹਨਾਂ ਵਿੱਚ ਕੋਈ ਰਿਸ਼ਤਾ ਹੈਗਾ, ਪਰ ਮੈਂ ਬਿਨਾਂ ਪ੍ਰੂਫ ਤੋਂ ਕਿਸੇ ਨੂੰ ਨਹੀਂ ਦੱਸ ਸਕਦੀ ਸੀ। ਇੱਕ ਦਿਨ ਰਾਤ ਨੂੰ ਅਸੀਂ ਸਾਰਾ ਪਰਿਵਾਰ ਸੁੱਤਾ ਪਿਆ ਸੀ ਕਿ ਉਹ ਦੋਵੇਂ ਰਾਤ ਨੂੰ ਭੱਜ ਗਏ ਤੇ ਉਸ ਦਿਨ ਮੈਨੂੰ ਬਿਲਕੁਲ ਜਾਗ ਨਹੀਂ ਆਈ ਤੇ ਸਵੇਰ ਨੂੰ ਪਤਾ ਲੱਗਾ ਕਿ ਉਹ ਭੱਜ ਗਏ ਆ। ਉਹਨਾਂ ਨੇ ਇੱਕ ਨੋਟਿਸ ਲਿਖ ਕੇ ਛੱਡ ਦਿੱਤਾ ਸੀ, ਜਿਸ ਵਿੱਚ ਲਿਖਿਆ ਸੀ ਕਿ ਅਸੀਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ, ਅਸੀਂ ਇੱਕ ਦੂਜੇ ਨੂੰ ਸੱਚਾ ਪਿਆਰ ਕਰਦੇ ਹਾਂ। ਉਸ ਦਿਨ ਉਹਨਾਂ ਨੇ ਸਾਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਦੁੱਧ ਪਿਆਇਆ ਸੀ, ਜਿਸ ਕਰਕੇ ਕਿਸੇ ਨੂੰ ਵੀ ਉਹਨਾਂ ਦੇ ਭੱਜਣ ਦਾ ਪਤਾ ਨਹੀਂ ਲੱਗਾ ਸੀ। ਸਾਰੇ ਇਸ ਗੱਲ ਤੋਂ ਹੈਰਾਨ ਰਹਿ ਗਏ ਸੀ ਕਿ ਉਹਨਾਂ ਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ। ਹੋਰ ਤਾਂ ਹੋਰ ਚਾਚੀ ਨੇ ਤਾਂ ਸੋਨੀ ਪਿੱਛੇ ਆਪਣੇ ਬੱਚੇ ਵੀ ਛੱਡ ਦਿੱਤੇ। ਮੈਨੂੰ ਤਾਂ ਉਹਨਾਂ ਮਾਸੂਮਾਂ 'ਤੇ ਬਹੁਤ ਤਰਸ ਆ ਰਿਹਾ ਸੀ ਜੋ ਵਿਚਾਰੇ ਘਰ ਵਿੱਚ ਮਾਂ ਲਈ ਰੋ ਰਹੇ ਸੀ। ਮੇਰੀ ਤਾਂ ਜ਼ਿੰਦਗੀ ਖਰਾਬ ਹੋ ਹੀ ਚੁੱਕੀ ਸੀ, ਨਾਲ ਨਾਲ ਉਹ ਛੋਟੇ ਬੱਚਿਆਂ ਦੀ ਜ਼ਿੰਦਗੀ ਰੁਲ ਗਈ ਸੀ। ਮੈਨੂੰ ਮੇਰੇ ਪੇਕੇ ਵਾਪਸ ਲੈ ਗਏ ਸੀ। ਹੁਣ ਮੈਂ ਆਪਣੇ ਪੇਕੇ ਘਰ ਰਹਿ ਰਹੀ ਹਾਂ। ਮੇਰਾ ਹੁਣ ਵਿਆਹ ਕਰਾਉਣ ਨੂੰ ਬਿਲਕੁਲ ਮਨ ਨਹੀਂ ਕਰਦਾ, ਕਿਉਂਕਿ ਮੈਂ ਤਾਂ ਪਹਿਲਾਂ ਹੀ ਆਪਣੇ ਘਰ ਬਹੁਤ ਦੁਖੀ ਸੀ ਤੇ ਮੇਰੇ ਘਰ ਵਾਲੇ ਨੇ ਵੀ ਮੇਰੀ ਲਾਈਫ ਖਰਾਬ ਕਰ ਦਿੱਤੀ ਤੇ ਉਸ ਚਾਚੀ ਨੂੰ ਵੀ ਬਿਲਕੁਲ ਸ਼ਰਮ ਨਹੀਂ ਆਈ, ਉਹਨੇ ਪਵਿੱਤਰ ਰਿਸ਼ਤੇ ਨੂੰ ਸ਼ਰਮਸਾਰ ਕਰ ਦਿੱਤਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।